ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਨਗਰ ਕਾਜੀਚੱਕ ਤੋਂ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਝਟਕਾ ਲੱਗਾ, ਜਦੋਂ ਜਗਮਲ ਸਿੰਘ ਸਰਪੰਚ ਆਪਣੇ ਸਾਥੀਆਂ ਸਮੇਤ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਅੰਦਰ ਸ਼ਮੂਲੀਅਤ ਕਰ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
ਬੋਲੇ ਸੋ ਨਿਹਾਲ।
ਇਸ ਰਿਸ਼ਤਾ ਇੱਕ ਇਹੋ ਜਿਹਾ ਸੰਬੰਧਿਤ ਰੱਖੀਏ ਵੀ ਫਿਰ ਸਾਲ ਨੂੰ, ਦੋ ਨੂੰ, ਚੌਂ ਨੂੰ, ਪੰਜਾਂ ਨੂੰ, ਸੱਤਾਂ ਨੂੰ, ਦਸਾਂ ਨੂੰ ਫਿਰ ਆਪਣੇ ਨਾਲ ਲਾ ਲਏ। ਔਰ ਪਹਿਲੋਂ ਵੀ ਸਾਰੇ ਪਰਿਵਾਰ ਜਿੰਨੇ ਵੀ ਚੰਗੇ ਵਧੀਆ ਪਰਿਵਾਰ ਸੀ, ਸਾਰੇ ਹੀ ਨੇਕ ਨੀਤੀ ਵਾਲੇ, ਸਾਰੇ ਹੀ ਆਪਣੇ ਨਾਲ ਰਹੇ। ਕਈਆਂ ਕਾਰਨਾਂ ਕਰਕੇ, ਕੋਈ ਗੱਲ ਕਰਕੇ ਗਾਂਹ ਪਿਛਾਂਹ ਚਲੋ ਸਿਸਟਮ ਹੋ ਗਿਆ, ਫਿਰ ਹੌਲੀ ਹੌਲੀ ਫਿਰ ਜਿਹੜਾ ਉਹ ਗੋਲ ਜਿਹੜੀ ਆ ਫਿਰ ਉਹ ਵੱਜਣ ਦੀ, ਫਿਰ ਸਾਰੇ ਜਾਣੇ ਇਕੱਠੇ ਹੋ ਗਏ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਾਂਗਰਸ ਪਾਰਟੀ ਵਿੱਚ ਸਾਰਿਆਂ ਨੂੰ ਸ਼ਾਮਲ ਕਰਦੇ ਆ। ਸਾਨੂੰ ਸਾਡਾ ਇੱਕ ਸਾਡਾ ਹੋਰ ਸਾਡਾ ਭਰਾ ਜਿਹੜਾ ਵਾ ਉਹ ਸਾਡੀ ਪਾਰਟੀ 'ਚ ਜਿਹੜਾ ਸ਼ਾਮਲ ਹੋਇਆ, ਉਹਨੂੰ ਜੀ ਆਇਆਂ ਆਖਦੇ ਆ। ਬਾਕੀ ਸਰਕਾਰ ਦੀ।